fazilka ਦੇ ਵਿੱਚ ਢਾਬੇ ਤੇ ਖਾਣਾ ਖਾ ਰਹੇ ਲੋਕਾਂ ਦੇ ਵਿੱਚ ਵਿਵਾਦ ਹੋ ਗਿਆ। ਸਿਰ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਮਾਰੀਆਂ, ਕੁੱਟਮਾਰ ਕੀਤੀ ਗਈ ਤੇ ਗੱਡੀ ਚੜ੍ਹਾ ਕੇ ਕਤਲ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਬੈਂਕ ਮੈਨੇਜਰ ਸਮੇਤ ਤਿੰਨ ਲੋਕ ਹੋਏ ਨੇ ਜ਼ਖਮੀ। ਤਸਵੀਰਾਂ fazilka ਦੀਆਂ ਨੇ, ਜਿੱਥੇ ਢਾਬੇ ਤੇ ਖਾਣਾ ਖਾ ਰਹੇ ਲੋਕਾਂ ਦੇ ਵਿੱਚ ਵਿਵਾਦ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੌਰਾਨ ਦੋ ਬੈਂਕ ਕਰਮਚਾਰੀ ਭਰਾਵਾਂ ਦੇ ਸਮੇਤ ਤਿੰਨ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ fazilka ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਜਲਾਲਾਬਾਦ ਤੋਂ ਆ ਰਹੇ ਸੀਗੇ, ਕਾਫੀ ਲੇਟ ਸੀਗੇ ਤੇ ਅਸੀਂ ਕਿਹਾ ਚੱਲ ਖਾਣਾ ਘਰ ਘਰ ਤੰਗ ਕਰਨਾ, ਚੱਲ ਰਸਤੇ 'ਚ ਇੱਥੇ ਹੀ ਖਾ ਲੈਂਦੇ ਹਾਂ। ਅਸੀਂ ਉੱਥੇ ਆਪਣੇ fazilka ਤੋਂ ਬਾਹਰ ਪਿੰਡੀ ਕਰਕੇ ਕੋਈ ਢਾਬਾ ਆਪਣਾ, ਉਸ ਉੱਥੇ ਬੈਠੇ ਸੀਗੇ, ਖਾਣਾ ਖਾ ਰਹੇ ਸੀਗੇ ਤੇ ਜਸਟ ਨਾਲ ਦੋ ਲੜਕੇ ਬੈਠੇ ਸੀ, ਉਹ ਉਲਟੀ ਜਿਹੀ ਕਰ ਰਹੇ ਸੀ ਕੋਲ ਬਿਲਕੁਲ ਨਾਲ ਹੀ। ਤੇ ਉਹਨਾਂ ਨੂੰ ਅਸੀਂ ਰੋਕਿਆ, ਮੈਂ ਕਿਹਾ ਵੀਰੇ ਯਾਰ ਵੀ ਤੁਸੀਂ ਖਾਣਾ ਖਾ ਰਹੇ ਆ, ਥੋੜ੍ਹੇ ਵੀ ਉਲਟੀ ਤੋਂ ਬਾਹਰ ਕਰ ਲਓ। ਉਹ ਕਹਿੰਦਾ ਵੀ ਉਹ ਅੱਗੋਂ ਜਵਾਬ ਜਿਹਾ ਦੇ ਕੇ ਕਹਿੰਦਾ ਮੈਂ ਕਿਹੜਾ ਉਲਟੀ ਕਰਦਾ ਪਿਆ ਇਹ ਉਹ। ਤੇ ਮੈਂ ਉਹਨੇ ਫਿਰ ਥੋੜ੍ਹੀ ਦੇਰ ਬਾਅਦ, ਦੋ ਕੁ ਮਿੰਟ ਬਾਅਦ ਫਿਰ ਉਹਨੇ ਉਸੇ ਤਰ੍ਹਾਂ ਹੀ, ਤੇ ਮੈਂ ਕਿਹਾ ਯਾਰ ਵੀ ਇਸ ਤਰ੍ਹਾਂ ਵੀਰੇ ਤੁਸੀਂ ਬਾਹਰ ਕਰ ਲਓ ਯਾਰ। ਬਸ ਇੰਨੇ 'ਚ ਉਹਨਾਂ ਨੇ ਗਾਲਾਂ ਵਗੈਰਾ ਕੱਢਣੀਆਂ ਸ਼ੁਰੂ ਕਰਤੀਆਂ, ਥੋੜ੍ਹਾ ਜਿਹਾ ਮਾਹੌਲ ਗਰਮ ਹੋ ਗਿਆ ਤੇ ਅਸੀਂ ਚਲੋ ਅੱਗੋਂ ਹੋਏ, ਉਹ ਆਏ ਜਿਵੇਂ ਡਿਫੈਂਸ ਡਿਫੈਂਸ 'ਚ ਅਸੀਂ ਵੀ ਅੱਗੋਂ ਹੋਏ, ਉਹ ਸੀ ਕਿ ਘੱਟੋ ਅੱਠ ਦਸ ਜਣੇ, ਅੱਠ ਦਸ ਜਣੇ ਸੀ। ਫਿਰ ਉਹਨਾਂ ਨੇ ਮਤਲਬ ਕਾਫੀ ਸਾਡੇ ਸੱਟ ਫੇਟ ਵੀ ਮਾਰੀ ਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਹੋਰ ਫੋਨ ਕਰਕੇ ਫਿਰ ਘੱਟੋ ਘੱਟ ਹੋਰ ਇੱਕ ਕਾਰ ਆਈ, ਦੋ ਬਾਈਕ ਹੋਰ ਆ ਗਏ, ਫਿਰ ਉਹ ਹੋ ਗਏ ਅਹ, ਘੱਟੋ ਪੰਦਰਾਂ ਵੀਹ ਜਣੇ ਹੋ ਗਏ ਉਹ। ਫਿਰ ਉਹਨਾਂ ਨੇ ਸਾਨੂੰ ਮਤਲਬ ਕਾਫੀ ਮਾਰਿਆ ਸੀ, ਕੋਈ ਡਿਫੈਂਸ ਕਰਦੇ ਰਹੇ, ਪਰ ਅਖੀਰੀ ਫਿਰ ਅਸੀਂ ਤਿੰਨ ਜਣੇ ਸੀ, ਵੀਹ ਜਣੇ ਸੀ। ਤੇ ਫਿਰ ਸਾਡੀ ਜਿੱਥੇ ਕਿ ਚੇਨ ਵਗੈਰਾ ਵੀ ਪਾਈਆਂ ਹੋਈਆਂ ਸੀ ਗਲ 'ਚ, ਉਹ ਵੀ ਉਹਨਾਂ ਨੇ ਖਿੱਚ ਲਈਆਂ ਤੇ ਮੇਰੇ ਇੱਥੇ ਬੋਤਲ ਮਾਰੀ, ਬੋਤਲ ਸੀ ਸ਼ਾਇਦ ਸ਼ਰਾਬ ਦੀ ਬੋਤਲ ਹੀ ਸੀਗੀ, ਤੇ ਉਹਨਾਂ ਨੇ ਮੇਰੇ ਇੱਥੇ ਬੋਤਲ ਮਾਰੀ ਸਿਰ ਤੇ, ਇੱਥੋਂ ਮੇਰੇ ਟਾਂਕੇ ਲੱਗੇ ਸਾਰੇ। ਤੇ ਬ੍ਰਦਰ ਨੂੰ ਕਾਫੀ ਮਤਲਬ ਵੀ ਲੇਟ ਨੀਚੇ ਲਟਾ ਕੇ ਸੜਕ ਤੇ, ਮੈਨੂੰ ਵੀ ਬ੍ਰਦਰ ਨੂੰ ਵੀ ਕਾਫੀ ਮਤਲਬ ਨੀਚੇ ਲਟਾ ਕੇ ਉੱਤੋਂ ਲੱਤਾਂ ਲੁੱਤਾਂ ਮਾਰੀਆਂ ਮੂੰਹ ਤੇ, ਉਹਦੇ ਫੇਸ ਤੇ ਫ੍ਰੈਕਚਰ ਵੀ ਆ ਗਏ, ਕਾਰ ਵੀ ਤੋੜਤੀ। ਨਹੀਂ ਸਿਰਫ ਵੀਹ ਜਣੇ ਸੀ, ਮਤਲਬ ਕੋਈ ਪਿੱਛੋਂ ਉੱਪਰੋਂ ਨੀਚੇ ਲਟਾ ਕੇ। ਫਿਰ ਇਹਨਾਂ ਨੇ ਦੋ ਵਾਰੀ ਸਾਡੇ ਤੇ ਕਾਰ ਚਲਾਉਣ ਦੀ ਕੋਸ਼ਿਸ਼ ਕੀਤੀ, ਬਲੈਕ ਕਲਰ ਪਤਾ ਨਹੀਂ ਡਾਰਕ ਮੈਰੂਨ ਜਿਹਾ ਕਲਰ ਵਰਨਾ ਕਾਰ ਸੀ, ਉਹ ਸਰਦਾਰ ਵਿੱਚ ਲੜਕਾ ਸੀ, ਉਹ ਜਦੋਂ ਅਸੀਂ ਸੜਕ ਤੇ ਡਿੱਗੇ ਉਹਨੇ ਪੂਰੀ ਖਿੱਚ ਕੇ ਦੂਰੋਂ ਭਜਾ ਕੇ ਗੱਡੀ ਲੈ ਕੇ ਆਇਆ ਉੱਪਰ ਚੜਾਉਣ ਵਾਸਤੇ, ਮਤਲਬ ਅਸੀਂ ਖੁਦ ਬਚੇ। ਇੱਕ ਵਾਰ ਤਾਂ ਉਹਨਾਂ ਦਾ ਆਪਦਾ ਬੰਦਾ ਹੀ ਅੱਗੋਂ ਮਤਲਬ ਆ ਗਿਆ ਤਾਂ ਉਹਨੂੰ ਬ੍ਰੇਕ ਲਗਾਉਣੀ ਪੈ ਗਈ। ਸਰ ਅਸੀਂ ਇਹੀ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਅੱਗੇ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਨਾ ਹੋਣ, ਵੀ ਉਹਨਾਂ ਨੂੰ ਰੋਕਿਆ ਜਾਵੇ, ਤਾਂ ਕਿ ਪਹਿਲਾਂ ਇਹਨਾਂ ਨੂੰ ਅਰੈਸਟ ਕਰਕੇ ਜਾਂ ਇਹਨਾਂ ਨਾਲ ਜੋ ਵੀ ਹੈ ਬਣਦੀ ਕਾਰਵਾਈ ਕਰੀ ਜਾਏ, ਤਾਂ ਕਿ ਅੱਗੇ ਵੀ ਲੋਕਾਂ ਨੂੰ ਥੋੜ੍ਹਾ ਇਸ ਚੀਜ਼ ਦਾ ਡਰ ਹੋਵੇ ਵੀ ਇਹ ਚੀਜ਼ਾਂ ਗਲਤ ਨੇ। ਬਹੁਤ ਜ਼ਿਆਦਾ ਜਿਸ ਨਾਲ ਕੋਈ ਵੀ ਨੁਕਸਾਨ ਹੋ ਸਕਦਾ ਸੀ।